Guru nanak dev ji ਨੇ ਭਾਈ ਜੈ ਰਾਮ ਜੀ ਨੂੰ ਕਿਹਾ, ਜੀਜਾ ਜੀ, ਹੁਣ ਤਾਂ ਪੂਰਾ ਲੇਖਾ ਹੋ ਚੁੱਕਾ ਹੈ ਔਰ ਵੱਧ ਘੱਟ ਜਾਵੇ ਤਾਂ ਤੁਸੀਂ ਕਿਉਂ ਜੰਜਾਲ ਵਿੱਚ ਪੈਂਦੇ ਹੋ। ਅੱਗੋਂ ਜੈ ਰਾਮ ਜੀ ਨੇ ਕਿਹਾ, ਭਾਈ ਨਾਨਕ ਜੀ, ਅੱਗੇ ਮੈਂ ਕੁਛ ਨਹੀਂ ਜਾਣਦਾ ਸੀ, ਪਰ ਹੁਣ ਜਾਣਦਾ ਹਾਂ। ਮੈਨੂੰ ਦੋਵੇਂ ਸਿਰੋਂ ਪ੍ਰਤੀਤ ਆਈ ਹੈ। ਮੇਰਾ ਤੁਸੀਂ ਗੁਨਾਹ ਬਖਸ਼ੋ ਜੋ ਮੈਂ ਭੁੱਲ ਕੇ ਤੁਹਾਡੇ ਤੇ ਸ਼ੱਕ ਕੀਤਾ ਹੈ। ਤੇਰੀ ਭੈਣ ਨਾਨਕੀ ਦਾ ਕਿਹਾ ਖਾਤਰ ਤਲੇ ਨਹੀਂ ਲਿਆਇਆ। ਤਾਂ ਫੇਰ ਬੇਬੇ ਨਾਨਕੀ ਜੀ ਨੇ ਕਿਹਾ, ਭਾਈ ਨਾਨਕ ਜੀ, ਜੇ ਕੁਝ ਘਟੇਗਾ ਤਾਂ ਮੈਂ ਜਿੱਥੇ ਕਿੱਥੇ ਜਵਾਬ ਕਰਾਂਗੀ। ਤਾਂ ਫੇਰ ਜੈ ਰਾਮ ਨੇ ਕਿਹਾ ਔਰ ਬੇਬੇ ਨਾਨਕੀ ਨੇ ਕਿਹਾ, ਭਾਈ ਬਾਲੇ ਨੂੰ ਕਿਹਾ, ਭਾਈ ਬਾਲਾ, ਤੁਸੀਂ ਗੁਰੂ ਨਾਨਕ ਜੀ ਨੂੰ ਆਖੋ। ਤਾਂ ਭਾਈ ਬਾਲੇ ਗੁਰੂ ਨਾਨਕ ਦੇਵ ਜੀ ਨੂੰ ਕਿਹਾ, ਗੁਰੂ ਨਾਨਕ ਜੀ, ਤੂੰ ਤਾਂ ਕੋਈ ਯਾਰਾਂ ਪੀਰ ਹੈ ਅਤੇ ਤੈਨੂੰ ਤਾਂ ਅੱਗੇ ਹੀ ਖਬਰ ਹੋ ਜਾਂਦੀ ਹੈ, ਪਰ ਭਲਾ ਗੁਰੂ ਜੀ।